ਆ ਆਪਣਾ ਫੇਮ ਹਾਊਸ ਹੈ।
ਫਾਰਮ ਹਾਊਸ ਹੁੰਦਾ।
ਫਾਰਮ ਹਾਊਸ ਹੁੰਦਾ। ਆਹ ਆਪਣਾ ਹਾਊਸ ਹੈ, ਇੱਧਰ ਆਪਣਾ ਅਮਰੂਦਾਂ ਵਾਲਾ ਬਾਗ ਹੈ।
ਅਮਰੂਦ, ਓਕੇ ਓਕੇ।
ਆ ਮੁੰਡਾ ਕਿੱਧਰੋਂ ਆ ਰਿਹਾ ਵਗਿਆ? ਇਹ ਕੁੜੀ ਨੂੰ ਕਿਵੇਂ ਲਈ ਆ ਰਿਹਾ ਹੈ? ਮੈਨੂੰ ਐ ਲੱਗਦਾ ਮੇਰੇ ਮੁੰਡੇ ਦੀ ਕੋਈ ਪੋਸਟ ਨਿਕਲ ਆਈ। ਉਹ ਕੁੜੀ ਤਾਂ ਹੀ ਆਉਂਦੀ ਹੈ, ਕੁੜੀਆਂ ਅੱਜ ਕੱਲ ਡਾਕਖਾਨੇ 'ਚ ਲੱਗੀਆਂ ਹੁੰਦੀਆਂ ਨੇ, ਮਨ ਕਰੇ ਤਾਂ ਹੀ ਆਉਂਦੀ ਹੋਣੀ ਵੀ ਤੇਰੇ ਪੁੱਤ ਦੀ ਚਿੱਠੀ ਆ ਗਈ। ਲੈ ਦੇਖਦੀ ਆ, ਪੁੱਛਦੀ ਆ ਮੈਂ। ਚੱਲ ਪ੍ਰਮਾਤਮਾ, ਮੈਨੂੰ ਐ ਲੱਗਦਾ ਮੇਰੇ ਪੁੱਤ ਮਨ ਕਰੇ ਮਾਸਟਰ ਲੱਗ ਜੇ, ਕੋਈ ਹੈਡ ਮਾਸਟਰ ਲੱਗ ਜੇ।
ਚੱਲੀਏ ਹੁਣ ਆਪਾਂ ਅੰਦਰ?
ਹਾਂਜੀ।
ਇੱਕ ਮਿੰਟ, ਮੈਂ ਫੋਨ ਚੱਕ ਲਾਂ। ਚਲੋ ਜੀ। ਬੇਬੇ ਸਤਿ ਸ੍ਰੀ ਅਕਾਲ, ਮੱਥਾ ਟੇਕਦਾ।
ਸਤਿ ਸ੍ਰੀ ਅਕਾਲ ਬੇ, ਆ ਕੁੜੀ ਕੌਣ ਹੈ ਤੇਰੇ ਨਾਲ?
ਇਹ ਕੁੜੀ?
ਹਾਂ।
ਇਹ ਨਾ ਬੇਬੇ ਪੁੱਛਾ।
ਕੁਛ ਦੱਸੇਗਾ ਵੀ?
ਮੈਂ ਤੈਨੂੰ ਦੱਸ ਤਾਂ ਦਿੱਤਾ ਵੀ ਤੂੰ ਪੁੱਛਣਾ।
ਹਾਂ।
ਹਮ, ਇਹ ਕੁੜੀ
ਹੂੰ ਹੂੰ।
ਨੂੰਹ ਹੈ ਬੇਬੇ ਤੇਰੀ ਇਹ।
ਨੂੰਹ ਆ ਗਈ?
ਹਾਂ।
ਕਸਰ ਰਹਿੰਦੀ ਤੇਰੇ ਮੂੰਹ ਕਾਲਾ ਕਰਾਉਣ ਦੀ? ਪਿੰਡ 'ਚ ਨੱਕ ਵਢਾ ਦੀ ਮੇਰਿਆ, ਕਿਸੇ ਨੂੰ ਪੁੱਛਣਾ ਤੀ ਤੈਨੇ।
ਬੇਬੇ ਬਾਹਰ ਲੈ ਕੇ ਜਾਊ। ਇਹ ਨੱਕ ਨਹੀਂ ਵੜਦਾ, ਨੱਕ ਤਾਂ ਸਮਕਰੀ ਤੇਰੇ ਇੱਕ ਹੋਰ ਲੱਗ ਜੂ ਸੋਨੇ ਦਾ। ਇਹ ਬਾਹਰ ਲੈ ਕੇ ਜਾਊ ਅਮਰੀਕਾ, ਅਮਰੀਕਾ। ਨੌ ਬੈਂਡ ਨੇ, ਨੌ।
ਨੌ ਬੈਂਡ ਦੇ ਪਹਿਲਾਂ ਮੈਨੂੰ ਤਾਂ ਪੁੱਛਣਾ ਨਾ, ਨਾਲੇ ਤੇਰੇ ਬਾਪ ਨੂੰ।
ਇਹ ਬੇਬੇ ਜ਼ਿੰਦਗੀ ਤੇ ਨਾਲ ਮੈਂ ਕੱਢਣੀ ਐ।
ਜੇ ਪੈਸੇ ਲੈ ਕੇ ਭੱਜ ਗਈ ਫੇਰ ਕੀ ਕਰੇਗਾ? ਉਹ ਟੁੱਟ ਪੈਣੇ ਆ।
ਇਹ ਪੈਸੇ ਨਹੀਂ ਲੈ ਕੇ ਭਾਈ ਦੀ, ਪੈਸੇ ਤਾਂ ਆਪਣੇ ਤਿੱਗਣੇ ਚੌਗਣੇ ਹੋ ਜਾਣਗੇ। ਆ ਜਿਹੜੇ ਢਾਈ ਕਿੱਲੇ ਨੇ ਨਾ, ਇਹਨਾਂ ਦੇ ਦੇਖੀ ਦਸ ਦਸ ਅੱਠ ਅੱਠ ਦਸ ਦਸ ਐਂ ਬਣਦੇ, ਐਂ ਜਾਣਗੇ ਬੇਬੇ, ਐਂ ਕਿੱਲੇ ਵੀ ਉੱਪਰ ਨੂੰ ਉੱਡਣਗੇ।
ਬੇ ਤੈਨੂੰ ਨੌ ਫੈਂਟ ਤਾਂ ਦੇਖ ਲੈ, ਤੈਨੇ ਕੋਈ ਆਪਦੀ ਤਾਂ ਨਹੀਂ ਉਹ ਦੇਖੀ ਹੈਗੀ। ਤੈਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਤੀ। ਤੈਨੂੰ ਮੇਰੇ ਸਰੀਕੇ 'ਚ ਨੱਕ ਵਢਾਤਾ, ਥੂ ਥੂ ਕਰਾਤੀ ਸਾਰੇ ਪਾਸੇ ਤੈਨੇ ਮੇਰੀ।
ਇਹ ਬੇਬੇ ਵਿਆਹ ਤਾਂ ਕਰਾਉਣੀ ਤੀਗਾ, ਉਹਦੇ ਕਿ ਹੋਰ ਨਾਲ ਨਹੀਂ ਕਿਸੇ ਨਾਲ, ਇਹਦੇ ਨਾਲ ਸਹੀ।
ਮੇਰੇ ਤਾਂ ਢਿੱਡ 'ਚ ਚੌ ਰਹਿ ਗਏ ਸਾਰਾ। ਮੈਂ ਤਾਂ ਸਰੀਕੇ 'ਚ ਇੰਨੇ ਪੰਪ ਮਾਰਦੀ ਤੀ ਵੀ ਮੈਂ ਤਾਂ ਬੈਂਡ ਬਾਜਿਆਂ ਨਾਲ ਵਿਆਹੂੰਗੀ, ਮੈਂ ਤਾਂ ਐਡੇ ਚਾਅ ਕਰੂੰਗੀ, ਮੈਂ ਪੈਲਸ 'ਚ ਵਿਆਹ ਕਰੂੰਗੀ, ਐ ਕਰੂੰਗੀ, ਤਾਂ ਤਾਂ ਜਮੀ ਮੇਰੀ ਫੱਟੀ ਪੋਚਤੀ।
ਇਹ ਮਾਂ ਕਿਉਂ ਤਾਂ ਹੁਣ ਸਿਰ ਦੇ ਉੱਤੇ ਘਰ ਚੱਕਿਆ ਹੈ। ਚੱਲ ਤੂੰ ਪ੍ਰਿਆ ਇੱਕ ਵਾਰ ਪੈਰੀ ਹੱਥ ਲਾ, ਚੱਲ ਆਪਾਂ ਅੰਦਰ ਚੱਲੀਏ।
ਵੇ ਕਿਉਂ ਰਿਹਾ, ਤੂੰ ਇੱਥੇ ਹੀ ਬੈਠਿਆ ਰਹੇਗਾ?
ਪੈਰੀ ਹੱਥ ਲਾ ਦੇ ਬਸ।
ਆਹ ਦੇਖ ਲੈ ਕੀ ਚੰਦ ਚੜਾ ਰੱਖਿਆ ਤੇਰੀ ਲਾਦ ਨੇ।
ਆ ਜਾ ਚੱਲੀ, ਆ ਜਾ ਅੰਦਰ ਤੁਰਿਆ ਹੁਣ ਚੱਲ।
ਵੇ ਹਲੇ ਕੀ ਕੋਈ ਕਾਸਰ ਰਹਿੰਦੀ ਤੀ ਮੂੰਹ ਕਾਲਾ ਕਰਾਉਣ ਦੀ? ਪਹਿਲਾਂ ਤਾਂ ਤੇਰੇ ਬਾਪ ਨੇ ਛੱਤੀ ਤੀਵੀਆਂ ਕਰ ਕਰ ਛੱਡਤੀਆਂ, ਹੁਣ ਤੂੰ ਲੱਗ ਗਿਆ ਉਹੀ ਚੱਜ ਕਰਨ। ਜਹੀ ਜੀ ਕੋਕੋ ਜੇ ਕੋਕੋ ਦੇ ਬੱਚੀ। ਮੈਂ ਤਾਂ ਤਪਾ ਲਈ ਇਹਨਾਂ ਨੇ। ਮੈਨੂੰ ਐ ਲੱਗਦਾ ਇਹਦੇ ਬਾਪ ਨੂੰ ਵੀ ਤਲਾਕ ਦੇਣਾ ਪਊਗਾ ਮੈਨੂੰ। ਇਹਨੇ ਤਾਂ ਜਿਹੜਾ ਕੰਮ ਕਰਨਾ ਸੀ ਕਰਤਾ।
ਮੈਨੂੰ ਤਾਂ ਹੁਣ ਇੱਕ ਨਾ ਬਈ ਲਾਉਣੀ ਓ ਪਊਗੀ। ਨੂੰਹ ਚਾਹੇ ਵਿਆਹ ਵਿਆਹ ਕੇ ਆਵੇ ਚਾਹੇ ਨਿਕਲ ਕੇ ਆਵੇ, ਪਰ ਗੇਜੋ ਨੂੰਹ ਤਾਂ ਨੂੰਹ ਹੀ ਹੁੰਦੀ ਐ। ਜੇ ਨੂੰਹ ਦੇਖ ਵਿਆਹ ਕੇ ਆਵੇ, ਉਹ ਤੇ ਤਾਂ ਆਪਣੀ ਕੋਈ ਰੋਬ ਨਹੀਂ ਚੱਲਦਾ ਹੈਗਾ। ਇਹ ਤੇ ਹੁਣ ਆ ਜਿਹੜੀ ਨਿਕਲੀ ਉਧੜੀ ਆਊਗੀ, ਉਹ ਤੇ ਰੋਬ ਚੱਲੂਗਾ। ਹੁਣ ਤਾਂ ਇਹ ਸਾਰੀ ਉਮਰ ਮੇਰੀ ਜੁੱਤੀ ਥੱਲੇ ਰਹੂਗੀ, ਰੋਬ ਮਾਰ ਮਾਰ ਸਾਰੇ ਕੰਮ ਕਰਾਉ। ਜੇ ਮੂਹਰੇ ਬੋਲੂਗੀ, ਬੋਲਣ ਜੋਗੀ ਨਹੀਂ ਹੈਗੀ ਹੁਣ ਇਹ ਮੇਰੇ ਅੱਗੇ। ਜੇ ਐ ਕਹੂਗੀ ਵੀ ਤੂੰ ਬੋਲੀ, ਬੋਲੂਗੀ ਮੇਰੇ ਅੱਗੇ। ਨੀ ਕੁੜੀਏ, ਕੋਈ ਰੋਟੀ ਪਾਣੀ ਦੀ ਨਾਂ ਵੀ ਲੈ ਲੈ, ਬੈਠੀਆਂ ਅੰਦਰ ਮੌਜਾਂ ਨਾਲ ਏਸੀ ਛੱਡੀ।
ਹਾਂਜੀ ਮੰਮੀ, ਬੁਲਾਇਆ ਸੀਗਾ ਤੁਸੀਂ?
ਕੀ ਐ ਨੀ ਹਾਂਜੀ ਦੀ ਬੱਚੀਏ, ਤੈਨੂੰ ਪਤਾ ਨਹੀਂ ਹੈਗਾ ਤੋਂ ਸਵਾ ਗਿਆਰਾਂ ਵਜੇ ਪਏ ਨੇ, ਨਾ ਰੋਟੀ ਨਾ ਪਾਣੀ, ਮੌਜਾਂ ਨੇ ਲੈ ਕੇ ਬੈਠੀ ਹੈਗੀ ਫੋਨ। ਇਹ ਫੋਨ ਤੇਰਾ ਪੇਕੇ ਚੱਲਦਾ ਹੋਊਗਾ, ਉਰੇ ਕੋਈ ਫੋਨ ਨਹੀਂ ਚੱਲਦਾ ਨਾ।
ਮੰਮੀ, ਮੈਂ ਤਾਂ ਹੁਣੇ ਉੱਠੀ ਸੀਗੀ, ਹੁਣੇ ਫੋਨ ਚਲਾਇਆ ਸੀਗਾ।
ਨਾ ਆ ਕੀ ਜਲੂਸ ਕੱਢੀ ਫਿਰਦੀ ਐ ਤੂੰ? ਐ ਉੱਚੀ ਜੀ ਤੰਬੀ ਪਾਰ ਕੇ ਨਿੱਕਾ ਜਿਹਾ ਝੁੱਗਾ ਪਾਈ ਫਿਰਦੀ ਐ। ਬਈ ਇਹ ਕੰਮ ਨੀ ਉਰੇ ਚੱਲਦਾ ਆਪਣੇ ਘਰੇ ਪਿੰਡ 'ਚ, ਤੈਨੂੰ ਮੈਂ ਦੱਸਾਂ ਗੱਲ।
ਪਰ ਮੰਮੀ, ਮੈਂ ਤਾਂ ਉੱਥੇ ਇਹੀ ਕੱਪੜੇ ਪਾਉਂਦੀ ਸੀਗੀ।
ਉੱਥੇ ਪਾਉਂਦੀ ਹੋਣੀ ਪੁੱਤ, ਉਰੇ ਨਹੀਂ ਚੱਲਦਾ। ਹੁਣ ਉਰੇ ਮੇਰਾ ਸਰੀਕੇ 'ਚ ਤੂੰ ਨੱਕ ਵਢਾਵੇਂਗੀ, ਅਗਲਾ ਕਹੂਗਾ ਆਪ ਐਡੇ ਉਹ ਪਾਉਂਦੀ ਐ, ਨੂੰਹ ਨਿੱਕੀ ਜੀ ਝੁਗਲੀ ਪਾਈ ਫਿਰਦੀ ਹੈਗੀ।
ਪਰ ਬੇਬੇ, ਮੈਂ ਹੁਣ ਪੰਜਾਬੀ ਸੂਟ ਕਿਵੇਂ ਲੈ ਕੇ ਆਵਾਂ?
ਸੂਟ ਉਹ ਤੇਰੀ ਮਾਸੀ ਦੀ ਕੁੜੀ ਦੇ ਪਏ ਨੇ, ਉਹੀ ਪਾ ਲੈ।
ਪਰ ਬੇਬੇ, ਮੈਂ ਤਾਂ ਕਿਸੇ ਦੇ ਕੱਪੜੇ ਪਾਉਂਦੀ ਨਹੀਂ, ਮੇਰੇ ਕੋਲ ਤਾਂ ਸਾਰੇ ਕੱਪੜੇ ਆਹੀ ਨੇ, ਜਿੰਨਾ ਟਾਈਮ ਬਣਦੇ ਨਹੀਂ ਮੈਂ ਆਹੀ ਪਾ ਲੂੰਗੀ।
ਉਹ ਪਏ ਨੇ ਸੂਟ ਤਿੰਨ ਚਾਰ, ਜੇ ਤੈਨੂੰ ਉੱਚੇ ਨੀਵੇਂ ਲੱਗਦੇ ਨੇ, ਉਹ ਭਈਆ ਮਸ਼ੀਨ ਚੱਕ ਕੇ ਉਹਨੂੰ ਉੱਚੇ ਨੀਵੇਂ ਕਰਕੇ ਪਾ ਲੈ। ਚੁੱਪ ਕਰਕੇ ਤੂੰ ਪੰਜਾਬੀ ਸੂਟ ਪਾ ਕੇ ਫੇਰ ਰੋਟੀ ਬਣਾਈ।
ਪਰ ਬੇਬੇ, ਮੈਨੂੰ ਤਾਂ ਮਸ਼ੀਨ ਵੀ ਨਹੀਂ ਚਲਾਉਣੀ ਆਉਂਦੀ।
ਮੇਰੇ ਲਈ ਧਰ ਦੇ ਮਸ਼ੀਨ, ਮੈਂ ਕਰੂੰਗੀ ਜਿਹੇ ਜਿਹੇ ਚਾਹੀਦੇ ਨੇ। ਹੋਰ ਤੂੰ ਕੀ ਸਿੱਖ ਕੇ ਆਈ ਤੀ?
ਬੇਬੇ, ਮੈਂ ਤਾਂ ਹੁਣ ਬਾਰ੍ਹਵੀਂ ਤੋਂ ਬਾਅਦ ILEATS ਕੀਤੀ ਆ।
ਆਈਲੈਟਸ ਕਰਦੀ ਰਹੀ, ਕੁਛ ਹੋਰ ਵੀ ਸਿੱਖ ਲਾਂਦੀ।
ਪਰ ਬੇਬੇ, ਮੈਂ ਤਾਂ ਬਾਹਰ ਹੀ ਜਾਣਾ ਸੀ, ਮੈਂ ਮਸ਼ੀਨਾਂ ਸਿੱਖ ਕੇ ਕੀ ਕਰਨੀ ਆ?
ਕੀ ਵਾਰ ਉੱਥੇ ਵੀ ਲੋੜ ਪੈ ਜਾਂਦੀ, ਉੱਥੇ ਤੂੰ ਉਦੜੇ ਪੁੱਦੜੇ ਪਾਈ ਫਿਰੀਗੀ, ਫਿਰ ਕੀ ਕਰੇਂਗੀ?
ਨਹੀਂ ਬੇਬੇ, ਉੱਧਰ ਤਾਂ ਇਹੋ ਜਿਹੇ ਕੱਪੜੇ ਹੀ ਪੈਂਦੇ ਨੇ, ਐਦੂ ਵੀ ਛੋਟੇ ਛੋਟੇ ਪੈਂਦੇ ਨੇ।
ਫਿਰ ਉਹ ਉਦੜ ਵੀ ਸਕਦੇ ਨੇ, ਸੀਮ ਤਾਂ ਲਵੇਂਗੀ।
ਠੀਕ ਆ ਬੇਬੇ।
ਜੇ ਚੱਲ ਰੋਟੀ ਪਾਣੀ ਬਣਾ।
ਠੀਕ ਆ ਬੇਬੇ, ਹੁਣ ਮੈਂ ਰੋਟੀ ਬਣਾ ਲੈਂਦੀ ਆ।
ਚੱਲ ਬਣਾ ਲੈ ਪੁੱਤ, ਕੋਈ ਨਾ।
ਹੁਣ ਮੈਂ ਰੋਟੀ ਕਿਵੇਂ ਬਣਾਵਾਂ? ਮੇਰੇ ਤਾਂ ਨਹੁੰ ਵੀ ਵੱਡੇ ਨੇ, ਆਟਾ ਵੀ ਨਹੀਂ ਗੁੰਨ ਸਕਦੀ। ਮੈਂ ਦੇਖਦੀ ਹਾਂ ਜੇ ਆਟਾ ਗੁੰਨਿਆ ਹੋਇਆ, ਪਰ ਜੇ ਬੇਬੇ ਨੂੰ ਕਹੂੰਗੀ ਫਿਰ ਗਾਲਾਂ ਪੈਣਗੀਆਂ। ਆਟਾ ਤਾਂ ਹੈ ਹੀ ਨਹੀਂਗਾ। ਚਲੋ ਗੁੰਨਣਾ ਹੀ ਪਊਗਾ ਹੁਣ ਤਾਂ।
ਤੁਸੀਂ ਇੱਥੇ ਸੁੱਤੇ ਪਏ ਹੋ, ਉਧਰ ਮੈਨੂੰ ਬੇਬੇ ਗਾਲਾਂ ਕੱਢੀ ਜਾਂਦੀ ਆ।
ਬੇਬੇ ਤੈਨੂੰ ਕਾਹਤੋਂ ਗਾਲਾਂ ਕੱਢੀ ਜਾਂਦੀ ਆ?
ਯਾਰ ਮੰਮੀ ਕਹਿੰਦੀ ਨਾ, ਕਹਿੰਦੀ ਰੋਟੀ ਬਣਾ ਕੇ ਲੈ ਕੇ ਆ, ਪਰ ਮੈਂ ਕੀ ਕਰਾਂ ਹੁਣ, ਨਾ ਤਾਂ ਆਟਾ ਚੱਕਿਆ ਹੋਇਆ ਹੈਗਾ ਤੇ ਨਾ ਆਟਾ ਗੁੰਨਣ ਵਾਲਾ ਹੈਗਾ।
ਫਿਰ ਆਟਾ ਗੁੰਨ ਲੈ।
ਫਿਰ ਮੇਰੇ ਨਹੁੰ ਖਰਾਬ ਹੋ ਜਾਣਗੇ।
ਨੌਨ ਕੀ ਹੁੰਦਾ? ਕੱਟ ਲਈ ਨੌਨ।
ਯਾਰ ਮੈਂ ਨਹੀਂ ਗੁੰਨ ਸਕਦੀ, ਮੈਂ ਤਾਂ ਕਦੇ ਜ਼ਿੰਦਗੀ 'ਚ ਆਟਾ ਗੁੰਨਿਆ ਹੀ ਨਹੀਂ।
YouTube ਤੋਂ ਸਰਚ ਮਾਰ, ਉਹ ਤੋਂ ਗੁੰਨ ਲੈ ਆਟਾ। ਮੈਨੂੰ ਪੈ ਜਾਣ ਦੇ, ਮੈਂ ਤਾਂ ਪਹਿਲੀ ਥੱਕ ਰਿਹਾ।
ਤੁਸੀਂ ਕਾਹਦੇ ਨਾਲ ਥੱਕੇ ਪਏ ਹੋ? ਥੱਕੀ ਤਾਂ ਮੈਂ ਪਈ ਆ।
ਤੈਨੂੰ ਪਤਾ ਹੈ ਤੇਰੇ ਭਾਈ ਕਦੋਂ ਦੇ ਪਿੱਛੇ ਪੈ ਰਹੀ ਦੀ ਮੇਰੇ, ਮਸਾਂ ਬਚ ਕੇ ਆਇਆ ਮੈਂ ਉਰੇ ਤੱਕ।
ਓਹੋ, ਹੁਣ ਤੁਸੀਂ ਆਟਾ ਗੁੰਨ ਦੋ ਨਾ, ਮੇਰੇ ਨਹੁੰ ਖਰਾਬ ਹੋ ਜਾਣਗੇ। ਮੈਂ ਰੋਟੀ ਲਾ ਦੂੰਗੀ ਨਾ।
ਆਈਲੈਟਸ ਕੱਲੀ ਬਸ ਬਾਹਰ ਜਾਣ ਲਈ ਕਰੀਏ, ਕੋਈ ਉੱਥੇ ਬਾਹਰ ਖਾਣਾ ਖੂਣਾ ਵੀ ਪੈ ਜਾਂਦਾ ਹੈ। ਚੱਲ ਕੋਈ ਨਾ, ਤੂੰ ਗੁੱਸੇ ਨਾ ਹੋ, ਮੈਂ ਗੁੰਨਦਾ ਨਾ।
ਆਜੋ ਫਿਰ, ਮੈਂ ਆਟਾ ਛਾਣ ਕੇ ਦੇ ਦਿੰਦੀ ਆ, ਰੋਟੀ ਮੈਂ ਬਣਾ ਲੂੰਗੀ, ਆਟਾ ਤੁਸੀਂ ਗੁੰਨ ਦਿਓ।
ਚਲੋ ਆ ਗਏ।
ਉਹ ਦੁਨੀਆ ਨੀ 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 ਅਣੀ ਅਣੀ ਅਣੀ, ਉਹ ਬੱਲੇ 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 ਬੇਬੇ ਡਾਰਲਿੰਗ, ਕਿਵੇਂ ਸੁੱਤੀ ਪਈ ਐ?
ਮੈਂ ਤਾਂ ਇਹੀ ਪੈ ਗਈ ਸੀ ਪੁੱਤ।
ਕਿਉਂ ਟੈਨਸ਼ਨ ਜੀ ਚ, ਕੀ ਗੱਲ ਆ?
ਮੈਂ ਤੈਨੂੰ ਪਤਾ ਹੀ ਹੈ ਟੈਨਸ਼ਨ ਹੁਣ ਦੇਖ ਲੈ ਕੀ ਦੱਸਾਂ ਤੈਨੂੰ। ਆ ਤੈਨੂੰ ਪਤਾ ਨਹੀਂ ਆ ਵੱਡੇ ਮੁੰਡੇ ਨੇ ਦੇਖ ਲੈ ਮੇਰਾ ਤਾਂ ਜ਼ਮੀਨ ਅੱਕ ਬਣਾ।
ਬੇਬੇ ਬਾਤਾਂ ਹੀ ਐ, ਕੀ ਪਾਈ ਜਾਂਦੀ ਆ? ਪੂਰੀ ਗੱਲ ਤਾਂ ਦੱਸ ਦੇ, ਕੀ ਹੋ ਗਈ?
ਤੈਨੂੰ ਹਲੇ ਪਤਾ ਹੀ ਨਹੀਂ ਲੱਗਿਆ?
ਮੈਨੂੰ ਕੀ ਪਤਾ ਲੱਗਣਾ, ਮੈਂ ਤਾਂ ਮਾੜਾ ਜਿਹਾ ਐਮਐਲਏ ਨਾਲ ਗਿਆ ਹੋਏਗਾ ਕਿਤੇ ਕੰਮ।
ਵੇ ਉਹ ਕੁੜੀ ਭਜਾ ਲਿਆ ਆ ਕਿਸੇ ਦੀ।
ਕੀ?
ਕੁੜੀ।
ਉਹ ਕੁੜੀ ਭਜਾ ਲਿਆ ਆ?
ਉਹ ਫੈਂਡਾ ਫੁੰਡਾਂ ਵਾਲੀ ਕੁੜੀ ਭਜਾ ਲਿਆ ਆ, ਮੈਨੂੰ ਤਾਂ ਪਤਾ ਹੀ ਨਹੀਂ ਲਾਇਆ ਕਿਹੜੇ ਵੇਲੇ ਲਿਆਂਦੀ।
ਏ ਬੇਬੇ, ਤੈਨੂੰ ਕਿੰਨੇ ਵਾਰੀ ਆਖਿਆ, ਪਹਿਲਾਂ ਮੇਰੀ ਆਈਲੈਟਸ ਕਰੀ, ਤੈਨੇ ਉਹ ਸੂਝ ਪਾਤੀ। ਫੈਟ ਨਹੀਂ ਹੁੰਦੇ, ਬੈਂਡ ਹੁੰਦੇ ਨੇ।
ਵੇ ਮੈਨੂੰ ਤਾਂ ਕਹਿਣਾ ਨਹੀਂ ਆਉਂਦਾ ਹੈ।
ਬੇਬੇ ਸੱਚੀ ਕੁੜੀ ਭਜਾ ਲਿਆ ਉਹ?
ਸੱਚੀ ਭਜਾ ਲਿਆ, ਜਾ ਕੇ ਦੇਖੋ ਬੈਠੀ ਆ ਕਮਰੇ ਦੇ ਵਿੱਚ, ਨਾ ਰੋਟੀ ਆਵੇ ਨਾ ਪਾਣੀ ਆਵੇ, ਕੁਛ ਕਰਨਾ।
ਬੇਬੇ ਮੈਂ ਤੈਨੂੰ ਐ ਕਹਿਣਾਗਾ, ਗੱਲਾਂ ਦੀਆਂ ਗੱਲਾਂ ਹਨਾ, ਆਪਣੇ ਨਾਲ ਮੇਰਾ ਸਾਲਾ ਨੌਵੀਂ ਫੇਲ ਸੀਗਾ, ਉਹ ਕੁੜੀ ਭਜਾ ਲਿਆ। ਮੈਨੂੰ ਮੇਰੇ ਸਾਲਿਆਂ ਨੇ ਕਿਸੇ ਨੇ ਕੁੱਤੀ ਦਾ ਸੰਗਲ ਨਹੀਂ ਫੜਾਇਆ ਹੈਗਾ, ਦੇਖ ਲੈ ਆਈਲੈਟਸ ਕਰੀ ਫਿਰਦਾ।
ਵੇ ਮੈਂ ਤੈਨੂੰ ਆਈ ਤਾਂ ਕਹਿਣੀ ਆਇਆ ਵੀ ਤੂੰ ਤਾਂ ਅੱਠ ਬੈਂਡ ਲੈ ਗਿਆ, ਵੀ ਉਹ ਅਨਪੜ੍ਹ ਦੇਖ ਲੈ ਕੁੜੀ ਭਜਾ ਲਿਆ ਨੌ ਫੈਂਡਾਂ ਵਾਲੀ, ਪਤਾ ਹੀ ਨਹੀਂ ਲੱਗਿਆ।
ਮੇਰੇ ਸਾਲਾ- ਮੇਰਾ ਸਾਲਾ ਸਾਡੇ ਵਾਲਾ ਚੱਪਣ ਵਰਗੇ ਮੂੰਹ ਵਾਲਾ ਕੁੜੀ ਭਜਾ ਲਿਆ ਹੈ। ਬੇਬੇ ਸੱਚੀ ਕੁੜੀ ਭਜਾ ਲਿਆ ਉਹ?
ਵੇ ਹੋਰ ਸੱਚੀ ਹੀ ਭਜਾ ਲਿਆ ਆ।
ਮੈਨੂੰ ਤਾਂ ਯਕੀਨ ਨਹੀਂ ਆਉਂਦਾ ਬੇਬੇ, ਮੇਰੇ ਤਾਂ ਹਾਏ ਦਿਲ ਕਾਊ ਮਾਊ ਜਾ ਕਰਦਾ, ਸੱਚੀ ਦੱਸ।
ਵੇ ਤੇਰੇ ਤੇ ਤਾਂ ਲੱਗ ਗਿਆ ਪੱਚੀ ਤੀਹ ਹਜ਼ਾਰ ਰੁਪਿਆ ਆਈਲੈਟਸ ਤੇ, ਉਹਨੇ ਨਹੀਂ ਲਾਈ ਪੰਜੀ ਫੇਲ ਤੀ, ਉਹਨੇ ਤਾਂ ਐਡਾ ਕੰਮ ਕਰਤਾ, ਤੈਥੋਂ ਅੱਜ ਤੱਕ ਕੁਛ ਬਣਿਆ?
ਬੇਬੇ ਬਣਿਆ ਤਾਂ ਠੀਕ ਹੈ ਵੀਹ ਪੱਚੀ ਹਜ਼ਾਰ, ਉਹ ਗੱਲਾਂ ਦੀਆਂ ਗੱਲਾਂ ਹਨਾ, ਆਪਣੇ ਨੇ ਤਿੰਨ ਲੱਖ ਦਾ ਬਚਾਤਾ ਹਨਾ ਵਿਆਹ ਦਾ ਆਪਣੇ ਦਾ।
ਵੇ ਨਾ ਤਾਂ ਨੂਣ ਲੱਗਿਆ।
ਹਾਂ।
ਇੱਕ ਗੱਲ ਤਾਂ ਹੈਗੀ ਐ, ਨਾ ਤਾਂ ਨੂਣ ਲੱਗਿਆ ਨਾ ਫਟਕੜੀ ਲੱਗੀ।
ਅੱਛਾ।
ਹਰ ਬਹੂ ਦੇਖੇ ਜੇ ਤੂੰ ਖੁੰਬ ਵਰਗੀ ਐ।
ਕੀ?
ਕੁੜੀ ਖੁੰਬ ਵਰਗੀ ਐ।
ਅੱਛਾ ਬੇਬੇ, ਤੈਨੂੰ ਮੈਂ ਗੱਲ ਦੱਸਾਂ, ਅਮਰੀਕਾ ਜਾਣ ਕਿਹੜਾ, ਅਮਰੀਕਾ ਕਿਹੜਾ ਐ ਹੈਗਾ ਵੀ ਵੀਹ ਰੁਪਿਆਂ 'ਚ ਫੜੇਗੀ ਬੱਸ ਪੀਆਰਟੀਸੀ ਵਗ ਜੇਗੀ ਪਾਤੜਾਂ। ਅਮਰੀਕਾ ਜਾਣਾ ਖਾਲਾ ਜੀ ਦਾ ਬਾੜਾ ਨਹੀਂ ਹੈਗਾ। ਮੇਰੀ ਗੱਲ ਸੁਣ ਲਾ, ਕਿੱਲੇ ਤੇ ਅੱਖ ਰੱਖ ਰੱਖੀ ਉਹਨੇ ਵੀਹ ਪੱਚੀ ਲੱਖ ਲੱਗੂ।
ਤੇ ਕਿੱਲਾ ਵੇਚ ਦਾਂਗੇ, ਐਡੀ ਕਿਹੜਾ ਗੱਲ ਐ। ਅਮਰੀਕਾ 'ਚ ਜਦੋਂ ਪੈਸੇ ਆਉਣਗੇ ਜਿੰਨੇ ਮਰਜ਼ੀ ਖਰੀਦ ਲਈ ਆ।
ਬੇਬੇ ਚੱਲ ਮੈਂ ਦੇਖਿਆ ਵਾਂ ਭਰਜਾਈ ਦੇ ਦਰਸ਼ਨ ਕਰਾਂ ਹੈ।
ਹਾਂ ਦੇਖ ਲੈ, ਉਹ ਬੈਠੀ ਐ, ਤੈਨੂੰ ਵੀ ਪਤਾ ਲੱਗ ਜੂਗਾ।
ਅਧੀਏ ਦਾ ਨਸ਼ਾ ਚੜ ਗਿਆ ਦਰਸ਼ਨ ਤੇਰੇ ਕਰਕੇ ਹੀ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਬਿਨਾਂ ਪੁੱਛੇ ਰੂਮ ਦੇ ਅੰਦਰ ਆ ਗਏ।
ਲੈ ਮੇਰਾ ਘਰ ਆ, ਮੈਂ ਚਾਹੇ ਇੱਕ ਵਾਰੀ ਛੱਡ ਸੌ ਵਾਰੀ ਆਵਾਂ।
ਪਰ ਤੁਹਾਨੂੰ ਇੱਕ ਵਾਰੀ ਫਿਰ ਵੀ ਗੇਟ ਲੌਕ ਕਰਕੇ ਆਉਣਾ ਚਾਹੀਦਾ।
ਗੁੱਸਾ ਬਾਲਾ ਨਹੀਂ ਚੱਕੀ ਫਿਰਦੀ ਭਰਜਾਈ ਤੂੰ। ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜੋਤ ਨਹੀਂ ਦਿਖਦਾ ਕਿੱਥੇ ਗਿਆ।
ਉਹ ਤਾਂ ਬਾਹਰ ਗਏ ਹੋਏ ਨੇ। ਜੇ ਤੁਸੀਂ ਕੋਈ ਗੱਲ ਕਰਨੀ ਆ ਤਾਂ ਮੰਮੀ ਬਾਹਰ ਬੈਠੇ ਨੇ।
ਮੰਮੀ ਨਾਲੇ ਤਾਂ ਰੋਜ਼ੇ ਗੱਲਾਂ ਕਰਦੇ ਆ ਭਰਜਾਈ, ਤੇਰੇ ਦਰਸ਼ਨ ਕਰ ਲਏ ਫਿਰ ਮੰਮੀ ਕਣੀ ਨਿਗਾਹ ਕਿੱਥੇ ਜਾਂਦੀ ਆ ਭਲਾ। ਮੈਂ ਤਾਂ ਐਂ ਕਹਿੰਦਾ ਸੀਗਾ ਵੈਸੇ ਕਿੱਥੋਂ ਆਪਾਂ?
ਮੈਂ ਮਾਨਸਾ ਤੋਂ ਆ।
ਅੱਛਾ ਮਾਨਸਾ ਤੋਂ। ਮੇਰਾ ਸਾਲਕਣਾ ਦੇਖ ਕਿੱਥੇ ਕਿੱਥੇ ਟਾਂਕੇ ਡਾਈ ਫਿਰਦਾ ਹੈ। ਭਲਾ ਵੀ ਐਡੀ ਦੂਰ ਦੀ ਕੁੜੀ ਭਜਾ ਕੇ ਲਿਆਉਣ ਦੀ ਕੀ ਲੋੜ ਸੀ। ਹੁਣ ਜੇ ਭਲਾ ਇਹਨੂੰ ਬੱਸ ਚੜ੍ਹਦੇ ਇਹ ਛੇਤੀ ਤਾਂ ਨਹੀਂ ਮੁੜੀ ਜਾਂਦੀ ਵੀ ਤੂੰ ਪਤੰਦਰਾ ਕੋਈ ਲਵੇ ਪਿੰਡ ਦੀ ਦੋ ਤਿੰਨ ਕਿਲੋਮੀਟਰ ਦੂਰ ਵਾਲੀ ਚੱਕ ਲਾ ਦਾ ਫਿਰ ਤਾਂ ਚੱਲ ਵੀ ਜਾਂਦਾ।
ਇਹ ਤੁਸੀਂ ਕੀ ਬੋਲੀ ਜਾਂਦੇ ਹੋ?
ਮੈਂ ਤਾਂ ਜੀ ਉਹਨੂੰ ਕਹਿਣਾ, ਉਹ ਸਾਡੇ ਵਾਲੇ ਮਲੰਗ ਦੀ ਗੱਲ ਕਰਦਾ, ਉਹਨੂੰ ਪੰਪ ਪੰਪ ਵੀ ਬਥੇਰੇ ਮਾਰੇ ਹੋਣੇ ਜੀ ਹਨਾ। ਕਿੰਨੇ ਪੜ੍ਹੇ ਹੋਏ ਕਹਿ ਕੇ ਆਇਆਗਾ ਵੀ ਮੈਂ ਕਿੰਨੇ ਪੜ੍ਹਿਆ ਹੋਇਆਗਾ?
ਉਹਨੇ ਤਾਂ ਮੈਨੂੰ ਕਿਹਾ ਸੀ ਕਿ ਮੈਂ ਬੀਏ ਕੰਪਲੀਟ ਕੀਤੀ ਹੋਈ ਆ।
ਕੀ ਕਰੀ ਹੋਈ ਆ?
ਬੀਏ।
ਪਤਾ ਦਾ ਯਾਰ ਇੱਥੇ ਵੀ ਗੱਪ ਮਾਰੀ ਜਾਂਦਾ ਹੋਵੇ। ਉਹਦਾ ਜੀ ਨੌਵੀਂ ਚੋਂ ਤਿੰਨ ਵਾਰੀ ਤਾਂ ਉਹਦੀ ਰੀਪੇਅਰ ਆ ਗਈ, ਚੌਥੀ ਵਾਰੀ ਪੇਪਰ ਦੇਣ ਗਿਆ, ਮਾਸਟਰ ਕਹਿੰਦੇ ਇੱਕ ਦੋ ਤਿੰਨ ਅਸੀਂ ਨਹੀਂ ਤੈਨੂੰ ਸਕੂਲ 'ਚ ਵਾੜਦੇ।
ਤੁਸੀਂ ਸੱਚ ਕਹਿ ਰਹੇ ਹੋ?
ਨਾ ਜੀ ਮੈਂ ਤਾਂ ਝੂਠ ਬੋਲਦਾ, ਸੱਚੇ ਕਹਿਣਾਗਾ, ਮੈਨੂੰ ਕੀ ਲੋੜ ਸੀ ਝੂਠ ਬੋਲਣ ਦੀ। ਗੱਲਾਂ ਦੀਆਂ ਗੱਲਾਂ ਜੀ, ਧਰਮ ਤੋਂ ਲੈ ਕੇ ਨਾ ਮੈਂ ਤਾਂ ਕਦੇ ਜ਼ਿੰਦਗੀ 'ਚ ਝੂਠ ਬੋਲਦੀ ਨਹੀਂ ਹੈਗਾ। ਆ ਝੂਠ ਬੋਲਣ ਵਾਲੇ ਬੰਦੇ ਦਾ ਮੈਂ ਪਾਸਾ ਵਟ ਕੇ ਲੰਘ ਜਾਣਾਗਾ। ਵੈਸੇ ਤੁਸੀਂ ਕਿੰਨੇ ਪੜ੍ਹੇ ਹੋਏ ਹੋ ਜੀ?
ਮੈਂ ਤਾਂ IELTS ਕੀਤੀ ਹੋਈ ਆ, ਮੇਰੇ ਨੋ ਬੈਂਡ ਆਏ ਹੋਏ ਆ ਤੇ ਵੀਜ਼ਾ ਮੇਰੀ ਫਾਈਲ ਲੱਗੀ ਹੋਈ ਆ।
ਫਿਰ ਤਾਂ ਫਾਈਲ ਲੱਗੀ ਹੋਈ ਆ?
ਹਾਂਜੀ।
ਅੱਛਾ ਅੱਛਾ, ਫਿਰ ਤਾਂ ਕਹਿੰਦੇ ਜੋੜੀਆਂ ਇੱਕ ਹੁਣ ਮਿਲੀਆਂ ਹੁਣ ਮਿਲੀਆਂ ਇੱਕ ਸਿਆਰ। ਮੇਰੀ ਵੀ IELTS ਕਰੀ ਹੋਈ ਹੈ ਜੀ। ਕੋਈ ਗੱਲ ਨਹੀਂ, ਅੱਠ ਬੈਂਡ ਆਏ ਹੋਏ ਨੇ ਜੀ, ਕੋਈ ਗੱਲ ਨਹੀਂ, ਫਿਰ ਇੱਕ ਅੱਧੇ ਬੈਂਡ ਦੀ ਘਾਟ ਬਾਤ ਤਾਂ ਹੋ ਜਾਂਦੀ ਆ ਹਨਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਉਹ
ਪਰ ਮੈਨੂੰ ਐਂ ਦੱਸੋ, ਤੁਸੀਂ ਉਹਨੂੰ ਹੈ ਨੌਵੀਂ ਜਿਹੜਾ ਤਿੰਨ ਵਾਰੀ ਫੇਲ ਹੋ ਗਿਆ, ਚੌਥੀ ਵਾਰੀ ਜਵਾਬ ਦਿੱਤਾ ਉਹਨੂੰ, ਉਹਦੇ ਨਾਲ ਵਿਆਹ ਕਰਾ ਕੇ ਕਿੱਥੋਂ ਪਛਤਾਉਣੇ ਹੋ ਜੀ?
ਪਰ ਤੁਸੀਂ ਮੈਨੂੰ ਇਹ ਗੱਲ ਸੱਚ ਕਹਿ ਰਹੇ ਹੋ? ਫਿਰ ਉਹਨੇ ਮੈਨੂੰ ਝੂਠ ਕਿਉਂ ਬੋਲਿਆ?
ਉਹ ਤਾਂ ਜੀ ਭੈਣ ਦਾ ਖਾਲਾ ਪਿੰਡ 'ਚ ਨਹੀਂ ਕਿਸੇ ਨੂੰ ਸੱਚ ਬੋਲਦਾ ਹੈ। ਉਹਦਾ ਇੰਨਾ ਗੱਪੀਆ ਨਾ, ਇੰਨਾ ਗੱਪੀਆ, ਬਸ ਗੱਲਾਂ ਛੱਡ ਦੇ। ਜੇ ਕਿਤੇ ਮੇਰਾ ਭਰਾ ਨਾ ਹੁੰਦਾ, ਮੈਂ ਤਾਂ ਮੇਰੇ ਸਾਲੇ ਦਾ ਕਤਲ ਕਰਦਾ ਦਾ। ਇੰਨਾ ਗੱਪੀ ਆ ਜੀ, ਮੈਂ ਤਾਂ ਚੀਹ ਵਾਲੀ ਚੜਦੀ ਹੈ ਜਿਹੜਾ ਬੰਦਾ ਗੱਪ ਬੋਲਦਾ ਗਾ।
ਫਿਰ ਉਹਨਾਂ ਦੀ ਜ਼ਮੀਨ ਕਿੰਨੀ ਕੁ ਆ? ਮਤਲਬ ਉਹਨੇ ਮੈਨੂੰ ਸਾਰੀਆਂ ਗੱਲਾਂ ਝੂਠ ਬੋਲੀਆਂ।
ਕਿੰਨੀ ਜ਼ਮੀਨ ਕਿਹਾ ਜੀ?
ਉਹਨੇ ਤਾਂ ਕਿਹਾ ਅਠਾਰਾਂ ਕਿੱਲੇ ਆ ਸਾਡੇ।
ਭਾਈ ਨੂੰ ਅਠਾਰਾਂ ਕਿੱਲੇ ਤਾਂ ਉਹਨਾਂ ਦੇ ਮਹਿਸ ਵਾਲੇ ਨਹੀਂ ਹੈਗੇ ਜੀ, ਗੱਲਾਂ ਦੇਖ ਕੀ ਕਰਦਾ ਹੈ। ਹੁੰਦਾ ਤਾਂ ਜੀ ਢਾਈ ਕੁ ਕਿੱਲੇ ਨੇ ਜੀ, ਢਾਈ ਕਿੱਲਿਆਂ ਚੋਂ ਮਤਲਬ ਵੀ ਸਵਾ ਸਵਾ ਕੁ ਕਿੱਲਾ ਉਹਦਾ ਗਾ, ਸਵਾ ਕੁ ਕਿੱਲਾ ਮੇਰਾ ਗਾ, ਸਵਾ ਕੁ ਕਿੱਲਾ ਉਹਦਾ। ਉਹਦਾ ਪਤਾ ਕੀ ਚੱਕਰ ਹੈ, ਉਹਦੇ ਅੱਧੀ ਚੋਂ ਉਹਦਾ ਬੇਬੇ ਦਾ ਹੱਥ ਹੈਗਾ ਤੇ ਮੇਰੇ ਚੋਂ ਉਹ ਤੁਹਾਡੇ ਨਾਲ ਕਰਵਾ ਦੂੰਗਾ ਜੀ, ਤੁਸੀਂ ਟੈਨਸ਼ਨ ਨਾ ਲਓ।
ਮੈਂ ਕੁਝ ਸਮਝੀ ਨਹੀਂ, ਤੁਸੀਂ ਬੋਲੀ ਕੀ ਜਾਂਦੇ ਹੋ?
ਚਲੋ ਜੀ ਫਿਰ ਠੀਕ ਹੈ ਜੀ, ਮੇਰਾ ਟਾਈਮ ਹੋ ਰਿਹਾ, ਮੈਨੂੰ ਸੰਗ ਜੀ ਲੱਗਦੀ ਹੈਗੀ। ਤੁਸੀਂ ਮੇਰੇ ਚੱਲ ਮੈਂ ਤੁਹਾਨੂੰ ਕੀ ਕਹਾਂ ਜੀ, ਚਲੋ ਠੀਕ ਹੈ ਜੀ, ਮੈਂ ਜਾਨਾ ਗਾ।
ਮੈਂ ਨਾ ਤੁਹਾਡੇ ਤੋਂ ਹੋਰ ਵੀ ਗੱਲਾਂ ਪੁੱਛਣੀਆਂ ਸੀਗੀਆਂ। ਐ ਤਾਂ ਇਹਦਾ ਮਤਲਬ ਮੈਨੂੰ ਤਾਂ ਡਰ ਹੀ ਲੱਗੀ ਜਾਂਦਾ ਕਿ ਜੋਤ ਨੇ ਮੈਨੂੰ ਕੀ ਕੀ ਝੂਠ ਬੋਲਤਾ ਹੋਣਾ।
ਮੈਨੂੰ ਨਹੀਂ ਪਤਾ ਜੀ, ਮੇਰੀ ਗੱਲ ਸੁਣ ਲਓ ਹੈਂ, ਝੂਠ ਦਾ ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਨੂੰ ਝੂਠ ਵਾਲੇ ਬੰਦੇ ਤਾਂ ਅਲਰਜੀ ਹੀ ਨਹੀਂ ਹੁੰਦੀ, ਇੱਕ ਉਹ ਹੈ। ਠੀਕ ਹੈ, ਆਪਣੀ ਮਿਲ ਗਈਆਂ ਹੁਣ ਜੋੜੀਆਂ ਤੇ ਮੈਂ ਤੁਹਾਡੇ ਵਾਸਤੇ ਕੋਈ ਕੁਰਕੁਰੇ ਕਰਕਰੇ ਜੇ ਲਿਆਦਾ ਹੈ ਵੀ ਚਲੋ ਫਿਰ ਵੀ। ਹਾਂ ਜੀ ਹਾਂ, ਕੋਈ ਚੱਕਰ ਨਹੀਂ, ਮੈਂ ਜਾਨਾ ਗਾ।
ਤੁਸੀਂ ਕੱਲ੍ਹ ਨੂੰ ਆ ਜਾਓਗੇ? ਪਲੀਜ਼ ਇੱਕ ਵਾਰੀ ਆ ਜਾਓ, ਮੈਂ ਬਹੁਤ ਗੱਲਾਂ ਕਰਨੀਆਂ ਨੇ ਤੁਹਾਡੇ ਨਾਲ।
ਮੇਰੀ ਗੱਲ ਸੁਣੋ ਜੀ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ, ਮੈਂ ਇਹੀ ਘਰ 'ਚ ਰਹਿਣਾ, ਮੈਂ ਸਕਾ ਭਰਾ ਜੋਤ ਦਾ।
ਪਰ ਮੈਨੂੰ ਤਾਂ ਉਹਨੇ ਦੱਸਿਆ ਨਹੀਂ, ਉਹ ਤਾਂ ਕਹਿੰਦਾ ਮੈਂ ਇਕੱਲਾ ਮੁੰਡਾ।
ਗੱਪ ਮਾਰਦਾ ਮੇਰੇ ਸਾਲੇ ਨੇ ਹੈ, ਬੰਦੇ ਦਾ ਪੰਜ ਫੁੱਟ ਦਾ ਬੰਦਾ ਹੀ ਮਾਰਦਾ ਹੈ, ਕੀ ਗੱਲਾਂ ਨੇ ਇਹਦੀਆਂ। ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਟੈਨਸ਼ਨ ਨਾ ਲਓ। ਜੇ ਜੋਤ ਤੁਹਾਨੂੰ ਤਲਾਕ ਤਲੂਕ ਦਿੰਦਾ ਦੇਖਿਆ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੇਕੇ ਨਹੀਂ ਮੋੜ ਦਿੰਦਾ ਹੈ, ਮਾਨਸਾ ਜਾਊਂਗੇ ਜੀ ਕਿਰਾਇਆ ਭਾੜਾ ਲਾ ਕੇ। ਤੁਸੀਂ ਮੇਰੇ ਨਾਲ ਟਾਂਕਾ ਫਿੱਟ, ਮੈਂ ਹੈ ਨਹੀਂ ਕਹਿੰਦਾ ਜੀ, ਮਤਲਬ ਵੀ ਕਰ ਲਾਂਗੇ, ਕੋਈ ਟੈਨਸ਼ਨ ਨਾ ਲਓ, ਮੈਂ ਕੱਲ ਨੂੰ ਵੀ ਆ ਜਾਊਂਗਾ। ਠੀਕ ਹੈ ਜੀ, ਓਕੇ, ਜਾਨਾ ਮੈਂ।
ਕੀ ਗੱਲ ਆ, ਮੇਰੀ ਸਰਕਾਰ ਕਿਵੇਂ ਬੈਠੀ ਅੰਦਰ ਕੱਲੀ ਅੱਜ? ਸੁਣਿਆ ਨਹੀਂ?
ਸਭ ਸੁਣੀ ਜਾਂਦਾ।
ਬੋਲੋ ਫਿਰ ਕੁਛ।
ਮੈਂ ਕੀ ਬੋਲਣਾ?
ਹੋਰ ਬੋਲੋ, ਕੀ ਹੋਇਆ? ਮੂੰਹ ਕਿਉਂ ਫੁੱਲਿਆ ਹੋਇਆ?
ਨਾ ਦੱਸਾਂ ਹੁਣੇ, ਸਭ ਪਤਾ ਤੁਹਾਨੂੰ।
ਦੱਸੋ। ਕੀ ਦੇ ਕੀ ਪਤਾ? ਬੋਲ ਪਾ।
ਇੰਨਾ ਝੂਠ ਬੋਲਿਆ ਯਾਰ ਤੁਸੀਂ ਮੈਨੂੰ।
ਕੀ ਝੂਠ ਬੋਲਿਆ? ਮੰਮੀ ਨੇ ਕਹਿਤਾ ਕੁਛ?
ਯਾਰ ਬਸ, ਮੈਂ ਮਾਨਸਾ ਜਾਣਾ ਮੰਮੀ ਡੈਡੀ ਕੋਲੇ।
ਹੁਣ ਮਾਨਸਾ ਕਿਵੇਂ ਜਾਏਂਗੀ?
ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਇੰਨਾ ਝੂਠ ਬੋਲਿਆ। ਤੁਸੀਂ ਕੀ ਕਿਹਾ ਕਿ ਸਾਢੇ ਅਠਾਰਾਂ ਕਿੱਲੇ ਜ਼ਮੀਨ ਆ।
ਤੂੰ ਪਹਿਲਾਂ ਮੈਂ ਤੈਨੂੰ ਐਂ ਕਿਹਾ ਵੀ ਭਾਈ ਸਾਰੇ ਆਪਣੇ ਠੇਕੇ ਠੁਕੇ ਵਾਲੀ ਲਾ ਕੇ ਅਠਾਰਾਂ ਕਿੱਲੇ ਬਣ ਜਾਂਦੇ ਨੇ। ਤੂੰ ਪਹਿਲਾਂ ਮੈਨੂੰ ਗੱਲ ਦੱਸ ਕੀ ਹੋਈ ਹੈ, ਤੈਨੂੰ ਮੰਮੀ ਨੇ ਕੁਛ ਕਿਹਾ?
ਨਾਲੇ ਤੁਸੀਂ ਕੀ ਕਿਹਾ ਸੀਗਾ, ਮੈਂ ਬੀਏ ਫਾਈਨਲ ਕੀਤੀ ਹੋਈ ਆ।
ਹਾਂ, ਫਿਰ ਬੀਏ ਫਾਈਨਲ ਕੀਤੀ ਹੋਈ ਹੈ।
ਪਰ ਮੈਨੂੰ ਤੁਹਾਡੇ ਭਰਾ ਨੇ ਸਭ ਸੱਚ ਦੱਸਤਾ ਕਿ ਤੁਸੀਂ ਨੌਵੀਂ ਚੋਂ ਵੀ ਤਿੰਨ ਵਾਰ ਫੇਲ ਹੋਏ ਹੋਏ ਹੋ।
ਕਿਹਨੇ ਦੱਸਤਾ?
ਤੁਹਾਡਾ ਭਰਾ ਆਇਆ ਸੀ ਜੋ ਸਕਾ।
ਮੇਰਾ ਭਰਾ? ਉਹ ਤੇਰੇ ਕੋਲ ਕਿਵੇਂ ਆ ਗਿਆ?
ਮੈਨੂੰ ਨਹੀਂ ਪਤਾ, ਉਹ ਤੁਹਾਡੇ ਬਾਰੇ ਪੁੱਛ ਰਿਹਾ ਸੀ ਤੇ ਉਹਨੇ ਮੈਨੂੰ ਸਭ ਸੱਚ ਦੱਸ ਕੇ ਗਿਆ। ਤੇ ਉਹ ਕਹਿੰਦਾ ਮੈਂ ਝੂਠ ਨਹੀਂ ਬੋਲਦਾ।
ਕੀ ਦੱਸ ਕੇ ਗਿਆ?
ਉਹਨੇ ਸੱਚ ਦੱਸਿਆ।
ਕੀ ਦੱਸ ਕੇ ਗਿਆ? ਕੀ ਦੱਸ ਕੇ ਗਿਆ?
ਤੁਸੀਂ ਮੈਨੂੰ ਇਹ ਵੀ ਕਿਹਾ ਸੀ ਕਿ ਸਾਢੇ ਅਠਾਰਾਂ ਕਿੱਲੇ ਜ਼ਮੀਨ ਆ, ਉੱਤੋਂ ਤੁਸੀਂ ਇਹ ਵੀ ਝੂਠ ਬੋਲਿਆ ਕਿ ਮੈਂ ਬੀਏ ਕੀਤੀ ਹੋਈ ਆ।
ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਤੀ ਵੀ ਆਪਣੀ ਸਾਰੀ ਠੇਕੇ ਠੁਕੇ ਵਾਲੀ ਲਾ ਕੇ ਅਠਾਰਾਂ ਕਿੱਲੇ ਬਣ ਜਾਂਦੇ ਨੇ, ਤੇ ਮੈਂ ਬੀਏ ਕਰੀ ਹੋਈ ਹੋਈ ਐ। ਤੂੰ ਉਹਦੀਆਂ ਗੱਲਾਂ 'ਚ ਕਿੱਥੋਂ ਆ ਗਈ? ਉਹਦੇ ਤਾਂ ਜਿੱਦੇ ਦਾ ਤੀਸਰਾ ਵੀਜ਼ਾ ਉਹਦਾ ਰਿਫਿਊਜ਼ ਹੋਇਆ ਨਾ, ਉਹ ਤਾਂ ਉਦੋਂ ਦਾ ਦਿਮਾਗ ਹੱਲ ਰਿਹਾ, ਉਹਦਾ ਬਹੁਤ ਥਾਵੇਂ ਦਿਖਾ ਦਿਖਾ ਜ਼ੋਰ ਲਾ ਲਿਆ।
ਪਰ ਉਹ ਮੈਨੂੰ ਇਹੋ ਜਿਹਾ ਲੱਗਦਾ ਤਾਂ ਹੈ ਨਹੀਂ ਸੀ, ਉਹ ਤਾਂ ਮੈਨੂੰ ਸਿਆਣਾ ਲੱਗਦਾ ਸੀ।
ਤੂੰ ਮੇਥੋਂ ਪੁੱਛਣ ਤੋਂ ਪਹਿਲਾਂ ਮੰਮੀ ਤੋਂ ਪੁੱਛ ਲਿਆ ਕਰ ਮਾੜਾ ਮੋਟਾ, ਆਪਦਾ ਦਿਮਾਗ ਵੀ ਨਾ ਚਲਾਇਆ ਕਰ ਸਾਰਾ ਦਿਨ। ਮੈਂ ਤਾਂ ਕੋਈ ਖੁਸ਼ੀ ਦੀ ਗੱਲ ਕਰਨ ਆਇਆ ਸੀ ਵੀ ਭਾਈ ਚੱਲ ਆਪਣੇ ਵੀਜ਼ੇ ਬੂਜੇ ਹੁਣ ਓਪਨ ਹੋ ਗਏ ਇੰਗਲੈਂਡ ਦੇ, ਆਸਟ੍ਰੇਲੀਆ ਦੇ, ਵੀ ਆਪਾਂ ਕੋਈ ਵੀਜ਼ਾ ਅਪਲਾਈ ਕਰੀਏ, ਆਪਣਾ ਕੀ ਬਣਦਾ ਹੈ।
ਕਾਹਨੂੰ, ਉਹਨੇ ਮੈਂ ਏਜੰਟ ਨੂੰ ਫੋਨ ਕੀਤਾ ਸੀਗਾ ਤੇ ਉਹਨੇ ਫੋਨ ਹੀ ਨਹੀਂ ਚੱਕਿਆ। ਹੁਣ ਮੈਂ ਦੁਬਾਰਾ ਲਾ ਕੇ ਵੇਖੂੰਗੀ ਕੀ ਕਹਿੰਦਾ, ਫਿਰ ਦੱਸੂੰਗੀ ਤੁਹਾਨੂੰ।
ਤੂੰ ਉਹਦੀਆਂ ਗੱਲਾਂ ਦੇ ਵਿੱਚ ਨਾ ਲਿਆ ਕਰ, ਉਹ ਤਾਂ ਜਮੀ ਬੰਦਾ ਅਪਸੈਟ ਹੈ ਮੈਂਟਲੀ। ਹੁਣ ਤੂੰ ਐਂ ਦੱਸ, ਕੁਝ ਖਾਣਾ ਪੀਣਾ?
ਹਾਂ, ਭੁੱਖ ਤਾਂ ਲੱਗੀ ਆ।
ਚੱਲ ਕੋਈ ਨਾ, ਮੈਂ ਮੰਮੀ ਨੂੰ ਕਹਿਣਾ ਵੀ ਕੁਛ ਨਾ ਕੁਛ ਬਣਾ ਲੂਗੀ ਖਾਣ ਨੂੰ, ਠੀਕ ਹੈ? ਤੂੰ ਨਾ ਇੰਟਰਵਿਊ ਦੇ ਉੱਤੇ ਧਿਆਨ ਦੇ, ਇੰਟਰਵਿਊ ਕਲੀਅਰ ਕਰਨੀ ਹੈ, ਫੇਰ ਇਹ ਆਪਣਾ ਵੀਜ਼ਾ ਲੱਗੂਗਾ, ਨਹੀਂ ਉਹਦੇ ਵਾਂਗੂ ਫੇਰ ਰਿਫਿਊਜ਼ਲ ਆਈ ਜਾਊਗੀ।
ਪਰ ਮੈਨੂੰ ਤੁਸੀਂ ਸੱਚ ਦੱਸੋ, ਮੈਂ ਤੁਹਾਡਾ ਬੀਏ ਦਾ ਸਰਟੀਫਿਕੇਟ ਦੇਖਣਾ ਗਾ। ਮੈਨੂੰ ਤਾਂ ਡਰ ਹੀ ਲੱਗੀ ਜਾਂਦਾ ਕਿਤੇ ਆਪਣੇ ਵੀਜ਼ੇ 'ਚ ਰਿਫਿਊਜ਼ਲ ਆ ਗਈ ਫੇਰ।
ਆਪਣੇ ਘਰ ਦਾ ਲਾਇਬ੍ਰੇਰੀਅਨ ਮੰਮੀ ਹੈ, ਉਹਦੇ ਕੋਲ ਸਾਰੇ ਕਾਗਜ਼ ਪੱਤਰ ਪਏ ਨੇ ਸਾਰੇ ਜਾਣਿਆਂ ਦੇ, ਉਹਦੇ ਕੋਲ ਜਾਈ, ਉਹ ਤੋਂ ਪੁੱਛੀ, ਮੰਮੀ ਤੋਂ ਕਢਵਾ ਕੇ ਦੇਖ ਲਈ ਜੇ ਕੋਈ ਪ੍ਰੂਫ ਦੇਖਣਾ ਤਾਂ ਨਹੀਂ। ਹੁਣ ਬਾਹਲਾ ਦਿਮਾਗ ਨਾ ਖਰਚ ਕਰਿਆ ਕਰ, ਜਿੱਥੇ ਦਿਮਾਗ ਲਾਉਣਾ ਨਾ ਇੰਟਰਵਿਊ ਤੇ ਉੱਥੇ ਲਾ ਲੈ। ਚੰਗਾ, ਉਹਦੀ ਗੱਲ ਦੀ ਟੈਨਸ਼ਨ ਨਾ ਕਰਿਆ ਕਰ, ਮੰਮੀ ਤੋਂ ਲੈ ਲਈ ਜਿਹੜਾ ਸਰਟੀਫਿਕੇਟ ਦੇਖਣਾ ਤੈਨੇ।
ਚੰਗਾ, ਹੁਣ ਭੁੱਖ ਲੱਗੀ ਆ, ਮੰਮੀ ਨੂੰ ਕਹਿ ਦੋ।
ਆ ਗਿਆ
ਹੁਣ ਮੈਂ ਕੀ ਕਰਾਂ, ਮੈਨੂੰ ਇਹ ਝੂਠ ਤਾਂ ਨਹੀਂ ਬੋਲੀ ਜਾਂਦੇ। ਮੈਂ ਏਜੰਟ ਨਾਲ ਗੱਲ ਕਰਦੀ ਹਾਂ ਇੱਕ ਵਾਰੀ।
ਹੋ ਗਿਆ ਤੇਰਾ ਟਾਈਮ ਹੁਣ ਉੱਠਣ ਦਾ? ਉਹ ਮਹਾਰਾਣੀ ਕਿੱਥੇ ਐ?
ਮੰਮੀ ਐ।
ਹਾਂ।
ਚਾਹ ਚੂ ਨਹੀਂ ਬਣਾਈ ਹੈਗੀ?
ਕਿਆ? ਅੱਛਾ, ਮੈਂ ਚਾਹਾਂ ਕਰ ਕਰਦੇ ਮੈਂ ਤੁਹਾਨੂੰ, ਤੁਸੀਂ ਕਾਦੇ ਵਾਸਤੇ ਹੋ, ਕਾਦੇ ਵਾਸਤੇ ਲਿਆਂਦੀ ਹੈ ਤੈਨੂੰ ਵਿਆਹ ਕੇ?
ਇਹ ਮੰਮੀ ਕਿਉਂ ਤਪੀ ਰਹਿਣੀ ਐ? ਮੈਂ ਤਾਂ ਤੇਰੇ ਨਾਲ ਇਹ ਮੈਂ ਤੇਰੇ ਨਾਲ ਗੱਲ ਕਰਨੀ ਹੈ ਇੱਕ ਜ਼ਰੂਰੀ।
ਤਪਾ ਨਾ ਤਾਂ ਹੋਰ ਕੀ ਕਰਾਂ? ਹਾਂ, ਕਰ ਗੱਲ।
ਕੱਲ ਏਜੰਟ ਕੋਲ ਗੱਲ ਹੋਈ ਸੀਗੀ ਆਪਣੀ।
ਹਾਂ।
ਤੇ ਹੁਣ ਕੰਮ ਕਾਗਜ਼ੀ ਕਾਰਵਾਈ ਤਾਂ ਸਾਰੀ ਪੂਰੀ ਹੋ ਰਹੀ ਹੈ, ਤੇ ਹੁਣ ਨਾ ਆਪਾਂ ਨੂੰ ਪੈਸਿਆਂ ਦੀ ਲੋੜ ਹੈ। ਹਾਂ,
ਅੱਛਾ, ਕੀ ਗੱਲ ਹੁਣ ਪੈਸਿਆਂ ਦੀ ਲੋੜ ਹੋ ਗਈ? ਹੁਣ ਫਿਰ ਕੀ ਕ- ਕੀ ਕਰਾਂ ਮੈਂ?
ਕਰਨਾ ਕੀ ਹੈ, ਬਸ ਕਾਗਜ਼ੀ ਕਾਰਵਾਈ ਤਾਂ ਪੂਰੀ ਹੋ ਰਹੀ ਹੈ ਵੀ ਆਪਣੇ ਪੈਸੇ ਭਰਨੇ ਨੇ ਮਹਾਂ।
ਪੈਸੇ ਕਿੱਥੋਂ ਭਰੇਗਾ, ਮੈਨੂੰ ਐਂ ਵੀ ਦੱਸ।
ਪੈਸੇ ਤਾਂ ਫਿਰ ਕਿੱਲੀ ਟਪਾਉਣਾ ਪਊ ਹੁਣ ਆਪਾਂ ਨੂੰ।
ਕੀਲਾ ਟਪਾਵੇਂਗਾ? ਪਹਿਲਾਂ ਤਾਂ ਜਿਹੜਾ ਕੁਝ ਕਰਨਾ ਸੀ ਤਾਂ ਕਰਤਾ, ਹੁਣ ਤੇਰੀ ਕੀਲਿਆਂ ਤੇ ਨਿਗਾਹ ਹੋ ਗਈ। ਤੈਨੂੰ ਸ਼ਰਮ ਹੈਗੀ ਹੈ ਕਿ ਨਾ ਮਾੜੀ ਮੋਟੀ?
ਮੰਮੀ, ਇਹ ਤੈਨੂੰ ਮੈਂ ਸਮਝਾਵਾਂ ਕਿਵੇਂ? ਇਹ ਜਿਹੜੇ ਦੇਸ਼ ਜਾਣਾ ਹੈ ਉਹਨੇ ਨਾ, ਉੱਥੇ ਸਾਲ ਦਾ ਦਸ ਦਸ ਲੱਖ ਰੁਪਏ ਬਣਦਾ ਹੈ, ਇੱਕ ਮਹੀਨੇ ਦਾ ਲੱਖ ਰੁਪਈਆ, ਲੱਖ ਤੋਂ ਉੱਪਰ ਜਾਂਦਾ ਹੈ, ਸਾਰਾ ਖਰਚਾ ਕੱਢ ਕੇ ਅਗਲਾ।
ਵੇ ਤੋਏ ਕੀਲਾ ਵੇਚ ਕੇ ਅਸੀਂ ਕੀ ਖਾਵਾਂਗੇ? ਸਾਡੇ ਬੁਢੇਪੇ ਵਾਰੀ ਸਾਨੂੰ ਕੌਣ ਦੇਊਗਾ?
ਇਹ ਹੌਲੀ ਬੋਲ, ਇੱਕ ਤਾਂ ਅੰਦਰ ਬੈਠੀ ਆ, ਉਹ ਸੁਣ ਲੂਗੀ। ਤੈਨੂੰ ਕਿੰਨੇ ਵਾਰ ਕਿਹਾ ਦਵਾਈ ਲੈ ਲੈ, ਹੁਣ ਖਾਉ ਖਾਉ ਲੱਗ ਰਹੀ ਹੈ ਕਰਨਾ। ਐ ਪੈਸੇ ਕੀ ਦੱਸ ਛਾਤੀ ਦੇ ਉੱਤੇ ਧਰ ਕੇ ਥੋੜੀ ਲੈ ਕੇ ਜਾਵੇਂਗੀ ਮਾਂ ਤੂੰ।
ਵੇ ਖਾਊ ਖਾਊ ਤਾਂ ਕਰਾਂ ਨਾ ਤਾਂ ਹੋਰ ਕੀ ਕਰਾਂ? ਨਾ ਤਾਂ ਉਹ ਉੱਠਦੀ ਆ ਪਤੰਦਰ ਨੀ ਵੇ, ਨਾ ਤੂੰ ਕੋਈ ਡੱਕਾ ਤੋੜੇ, ਸਾਰਾ ਕੰਮ ਮੇਰੇ ਜੁਮੇ ਪੈ ਰਿਹਾ ਹੈਗਾ। ਤੂੰ ਐਂ ਵੀ ਦੇਖ ਵੀ ਮੇਰੀ ਮਾਂ ਢਿੱਲੀ ਮੱਠੀ ਰਹਿੰਦੀ ਐ, ਵੀ ਮੈਂ ਕੋਈ ਉਹਨੂੰ ਕਹਾਂ ਭਈ ਕੰਮ ਕਰ ਲੈ ਹੈਂ।
ਮੰਮੀ, ਤੁਸੀਂ ਨਾ ਮੇਰੀ ਗੱਲ ਸੁਣੋ, ਠੀਕ ਹੈ? ਮੈਂ ਤੇਰੇ ਨਾਲ ਗੱਲ ਕਰਨੀ ਹੈ ਸਿੱਧੀ ਜੀ। ਇਹ ਪੈਸਿਆਂ ਦੀ ਲੋੜ ਹੈ, ਠੀਕ ਹੈ? ਕਿੱਲਾ ਤਾਂ ਵੇਚਣੀ ਪਊਗਾ ਜਿਆਦਾ, ਠੀਕ ਹੈ? ਤੂੰ ਮੈਨੂੰ ਮੇਰੇ ਹਿੱਸੇ ਦਾ ਦੇ ਦੇ, ਠੀਕ ਹੈ? ਕਿੱਲਾ ਵੇਚ ਕੇ ਜੇ ਇੱਕ ਜਾਣਾ ਵਗ ਗਿਆ ਸਾਡੇ ਚੋਂ ਬਾਹਰੇ, ਉਰੇ ਵੱਧ ਕਿੱਲਿਆਂ ਦੇ ਵਿੱਚ ਖੇਡਾਂਗੇ, ਠੀਕ ਹੈ?
ਵੱਧ
ਬਾਕੀ ਉਹ ਤੇਰਾ ਛੋਟਾ ਰਹਿ ਗਿਆ, ਉਹਦਾ ਭਾਈ ਆਪਦਾ ਦੇਖ ਮਾਂ ਜਿਵੇਂ ਮਰਜ਼ੀ ਕਰ ਲੈ। ਹੁਣ ਕਾਹਨੂੰ ਦੇਖੀ ਸਾਡੇ ਸੁਪਨੇ ਨੂੰ ਚੱਕਣਾ ਚੂਰ ਕਰਦੀ ਆ ਮਾਂ। ਕਾਗਜ਼ੀ ਕਾਰਵਾਈ ਸਾਰੀ ਪੂਰੀ ਹੋ ਰਹੀ ਹੈ, ਆ ਇੱਕ ਮਹੀਨੇ ਚ ਵੀਜ਼ਾ ਆ ਜੂ। ਨਾਲੇ ਚੱਲ ਤੂੰ ਖੜੀ ਹੋ, ਤੈਨੂੰ ਦਵਾਈ ਦਵਾ ਕੇ ਲਿਆਵਾਂ ਮੈਂ ਪਹਿਲਾਂ, ਕਿਵੇਂ ਹੁਣੇ ਖਾਉ ਖਾਉ ਲੱਗ ਰਹੀ ਹੈ ਕਰਨਾ।
ਵੇ ਕੀਲਾ ਤਾਂ ਤੂੰ ਕਹਿਣਾ ਹੈਗਾ, ਸਨ ਅਸੀਂ ਸਾਡਾ ਵੀ ਕੋਈ ਹੀਲਾ ਹੋਣਾ ਚਾਹੀਦਾ।
ਹਾਂ।
ਅੱਜ ਕੱਲ ਪਤਾ ਕੀ ਹੈਗਾ, ਪੁੱਤ ਹੋਏ ਚਾਹੇ ਪੋਤੇ ਹੋਏ, ਨਾ ਤਾਂ ਪੁੱਛਣ ਕੁੜੀਆਂ ਨੂੰ, ਨਾ ਪੁੱਛਣ ਭੂਆ ਭਤੀਜਿਆਂ ਨੂੰ, ਮਾਵਾਂ ਨੂੰ ਹੈ। ਅਗਲਾ ਵੇਚਦਾ ਜ਼ਮੀਨ ਅਗਲੇ ਦੇ ਹਿੱਸੇ ਦੀ, ਕੋਈ ਅਮਰੀਕਾ ਵਗ ਗਿਆ, ਕੋਈ ਕਨੇਡਾ ਵਗ ਗਿਆ।
ਇਹ ਮਾਂ ਮਾਂ ਮਾਂ, ਤੂੰ ਲੋਕਾਂ ਵਾਂਗੂ ਕਿਉਂ ਦੇਖਦੀ ਐ? ਹੁਣ ਜੇ ਹਰੇਕ ਸਾਰੇ ਲੋਕ ਐਂ ਕਰਦੇ ਨੇ, ਆਪਾਂ ਥੋੜੀਆਂ ਹੀ ਕਰਾਂਗੇ। ਸਾਡੀ ਮਾਂ ਤੂੰ ਇੱਥੇ ਇਕੱਲੀ ਐ, ਤੈਨੂੰ ਨਹੀਂ ਬਾਹਰ ਲੈ ਕੇ ਜਾਵਾਂਗੇ।
ਜੇ ਉਹ ਪਤੰਦਰ ਨਹੀਂ ਲੈ ਕੇ ਪੈਸੇ ਭੱਜ ਗਈ ਫੇਰ ਕੀ ਬਣੂਗਾ? ਤੇਰੇ ਉਹਦੇ ਮੱਥੇ ਤੇ ਲਿਖਿਆ ਨਾ ਤੇਰੇ ਵੀ ਅਸੀਂ ਜਾਣਾ ਹੀ ਅਮਰੀਕਾ ਹੈਗਾ।
ਇਹ ਮੰਮੀਏ, ਐਂ ਪੈਸੇ ਕਿਵੇਂ ਲੈ ਕੇ ਭੱਜ ਜੂਗੀ? ਵਿਆਹ ਤਾਂ ਕਰਵਾਇਆ, ਕੋਰਟ ਮੈਰਿਜ ਕਰਵਾਈ ਐ ਅਸੀਂ ਨੇ।
ਵੇ ਕੌਣ ਅੱਜ ਕੱਲ ਕੋਰਟ ਮੈਰਿਜਾਂ ਨੂੰ ਪੁੱਛਦਾ ਹੈ? ਪਹਿਲਾਂ ਜਿਹੜੀ ਉਹ ਮੋਟੀ ਜੀ ਤੀ, ਉਹ ਪਤਲੇ ਜੇ ਮੁੰਡੇ ਨੂੰ ਠੱਗ ਕੇ ਲੈ ਗਈ ਹੈ।
ਹੂੰ
ਆ ਦੇ ਕੰਨੇ ਮੁੰਡੇ ਮਰਵਾ ਤੇ ਕੁੜੀਆਂ ਨੇ ਬਾਹਰ ਜਾ ਕੇ। ਤੂੰ ਅਕਲ ਨੂੰ ਹੱਥ ਮਾਰ।
ਇਹ ਮੰਮੀ, ਹੁਣ ਯਕੀਨ ਛੱਡਣੋਂ ਤਾਂ ਨਹੀਂ ਰਿਹਾ ਜਾਂਦਾ। ਉਹ ਤਾਂ ਉਹਨਾਂ ਦੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਸੀ, ਟੱਪ ਗਏ ਅਗਲੇ ਕਾਲੀ ਉਹਨਾਂ ਨੇ ਤੱਤਾ ਖਾਦਾ ਸੀ, ਤਾਂ ਹੀ ਤਾਂ ਸਾਲੇ ਮੱਚੇ ਨੇ।
ਵੇ ਸ਼ਹਿਰ ਦੀਆਂ ਕੁੜੀਆਂ ਬਹੁਤ ਠੱਗੀ ਲਾਉਂਦੀਆਂ ਨੇ, ਤੈਨੂੰ ਮੈਂ ਦੱਸਾਂ ਗੱਲ।
ਇਹ ਮੰਮੀ, ਇਹ ਕੁਛ ਨਹੀਂ ਹੁੰਦਾ, ਤੂੰ ਤਾਂ ਉਹੀ ਉਹ ਕਰੀ ਜਾਂਦੀ ਐ। ਮੈਂ ਤੈਨੂੰ ਕਹਿਤਾ, ਚਾਹੇ ਆ ਪਟਵਾਰੀ ਪਟਬੂਰੀ ਨਾਲ ਗੱਲ ਕਰ ਕਰਕੇ ਕਰ, ਮੈਨੂੰ ਤਾਂ ਠੀਕ ਹੈ ਪੱਚੀ ਕੁ ਲੱਖ ਰੁਪਏ ਦਾ ਹੱਲ ਕਰ ਦੇ। ਮੈਂ ਤਾਂ ਇੱਥੋਂ ਇੱਕ ਜਾਣੇ ਦੇ ਮੰਗਣ ਦੀ ਪੈਸੇ ਮੰਗ ਰਿਹਾ, ਮੇਰਾ ਵੀਜ਼ਾ ਤਾਂ ਉਹ ਆਪੇ ਭੇਜ ਦੂਗੀ ਬਾਹਰੋਂ।
ਵੇ ਚੱਲ ਦੇਖੂੰਗੀ, ਤੁਹਾਡਾ ਤਾਂ ਕਰੂੰਗੀ ਸਿਆਪਾ।
ਸਿਆਪਾ ਕੀ, ਪੱਚੀ ਤੀਹ ਲੱਖ ਰੁਪਏ ਚਾਹੀਦਾ ਹੈ। ਉਹ ਜਿੰਨਾ ਮੇਰਾ ਹੈਗਾ ਓਨੇ ਕੁ ਤਾਂ ਬਣਦੇ ਨਹੀਂ, ਜੇ ਸਾਡੇ ਚੋਂ ਇੱਕ ਵਗ ਗਿਆ, ਦੂਸਰਾ ਤਾਂ ਪਿੱਛੇ ਜਾਊ ਉਹਦੇ।
ਦੇਖਿਆ ਹੋਇਆ ਜਾਲ ਵਾਲਾ ਥੱਕ ਗਈ। ਕੱਲ ਦੀ ਭੂਤ ਨਹੀਂ ਸਿਵਿਆ ਚੱਲ ਉਹਦੇ ਪਿੱਛੇ ਲੱਗ ਕੇ ਕੀਲਾ ਵੇਚ ਦੇ, ਕੀਲਾ ਵੇਚ ਦੇ, ਖਾਓਗੇ ਦੱਸ ਕੀ।
ਵੈਸੇ ਮੈਂ ਸੁਣਿਆ ਤੁਸੀਂ ਥੋੜੇ ਜਿਹੇ ਮੈਂਟਲੀ ਅਪਸੈਟ ਹੋ।
ਉਹ ਕਾਹਨੂੰ ਹੈ ਜੀ ਅਪਸੈਟ ਮੈਂ? ਮੇਰੀ ਗੱਲ ਸੁਣੋ ਹੈ, ਮੇਰੇ ਤੋਂ ਕਿਹੜਾ ਦਾ ਮਰਜ਼ੀ ਸਵਾਲ ਪੁੱਛ ਲਓ, ਕਿਹੜਾ ਮਰਜ਼ੀ ਕੋਈ ਵੀ ਗੱਲ ਪੁੱਛ ਲਓ, ਤੁਹਾਨੂੰ ਸਾਰੀ ਦੱਸ ਦੂੰ। ਉਹਦਾ ਗੱਪ ਮਾਰਦਾ, ਮੈਂ ਤੈਨੂੰ ਸੱਚੀ ਗੱਲ ਦੱਸਾਂ।
ਇਹੀਓ ਤਾਂ ਮੈਂ ਕਹਿੰਨੀ ਆ ਵੀ ਤੁਸੀਂ ਲੱਗਦੇ ਤਾਂ ਹੈ ਨਹੀਂ, ਫਿਰ ਉਹ ਮੈਨੂੰ ਝੂਠ ਬੋਲਦਾ ਕਿ ਤੁਸੀਂ ਝੂਠ ਬੋਲਦੇ ਹੋ?
ਮੈਂ ਮੈਂਟਲ ਮੁੰਟਲ ਕਾਹਨੂੰ ਆ ਜੀ? ਮੈਂਟਲ ਤਾਂ ਸੋਨੂੰ ਬਣਾ ਰੱਖਿਆ ਉਹਨਾਂ ਨੇ, ਜਿਹੜੇ ਐਡੇ ਐਡੇ ਗੱਪ ਮਾਰ ਕੇ ਸੋਨੂੰ ਲਿਆਇਆ ਉਰੇ। ਮੇਰੀ ਗੱਲ ਸੁਣ ਲੈ ਹੈ, ਉਹਦਾ ਐਨੇ ਗੱਪੀ ਨੇ। ਬਾਕੀ ਮੈਨੂੰ ਗੱਲ ਤਾਂ ਮੈਂ ਤੁਹਾਨੂੰ ਕੱਲ ਵੀ ਦੱਸ ਦਿੰਦਾ ਜੀ, ਜਦੋਂ ਦੇ ਤੁਸੀਂ ਦੇਖੋ ਨਾ, ਮੇਰੇ ਤਾਂ ਦਿਲ ਦੇ ਜੇ ਵਿੱਚ ਵੜ ਗਏ ਤੁਸੀਂ, ਸੱਚੀ ਗੱਲ ਦੱਸਾਂ ਜੀ। ਐ ਕਰਦੇ ਆ ਜੀ, ਉਹਦਾ ਮਲੰਗ ਆ ਜੀ, ਨਾ ਤਾਂ ਬੇਬੇ ਉਹਦੀ ਸੁਣੇ, ਉਹਨੂੰ ਕੋਈ ਨਹੀਂ ਪੈਸਾ ਦਾ ਹੀਲਾ ਕਰਦਾ। ਆਪਾਂ ਐ ਕਰਦੇ ਆ, ਪਹਿਲਾਂ ਆਪਾਂ ਉਹ ਲੱਗ ਜਾਣੇ ਹੈਗੇ, ਠੀਕ ਆ, ਫਿਰ ਇਹ ਤੋਂ ਬਾਅਦ ਦੇ ਵਿੱਚ ਆਪਾਂ ਮਤਲਬ ਬਾਹਰੇ ਵਗ ਜਾਂਗੇ, ਕੇਰਾ ਆਪਾਂ ਉਹ ਵਗ ਜਾਈਏ। ਕਿੱਲਾ ਮੇਰੇ ਨਾਲ, ਮੈਂ ਆਪਦੇ ਗੁੱਠੇ ਗਾਠੇ ਸਾਰਾ ਕੁਝ ਲਵਾ ਰੱਖਿਆ ਹੈਗਾ, ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਨਹੀਂ, ਤੁਸੀਂ ਅੰਗੂਠਾ ਲਵਾਇਆ ਹੋਇਆ, ਪਰ ਤੁਸੀਂ ਤਾਂ ਅੱਠ ਬੈਂਡ ਆ, ਤੁਸੀਂ ਸਾਈਨ ਕਿਉਂ ਨਹੀਂ ਕਰਦੇ?
ਮੈਂ ਤਾਂ ਸਾਈਨ ਕਰਦਾ ਜੀ, ਬੇਬੇ ਹੁਰੀਆਂ ਦੇ ਗੁੱਠੇ ਲਵਾ ਰੱਖੇ ਨੇ। ਮੈਂ ਕਿਹਾ ਮੈਂ ਤਾਂ ਉਲਝ ਜਾਣਾ ਇੱਕ ਦਾ ਹੀ ਬਾਲਾ। ਪਤਾ ਕੀ ਚੱਕਰ ਹੈਗਾ?
ਅੱਛਾ ਅੱਛਾ।
ਮੇਰੀ ਗੱਲ ਸੁਣੋ ਹੈ, ਤੁਸੀਂ ਐਨੇ ਸੋਹਣੇ, ਉਹਦਾ ਸੁਣ ਦਾ ਕਰਮ ਮਾੜੇ ਸੀ, ਉਹ ਚੱਪਲ ਵਰਗੇ ਮੂੰਹ ਵਾਲੇ ਦੇ ਆ ਗਏ। ਮੇਰੀ ਗੱਲ ਸੁਣੋ ਹੈ, ਆਪਣੀ ਤਾਂ ਜੋੜੀ ਬਾਲੀ ਸੋਹਣੀ ਲੱਗਦੀ ਹੈ। ਜੇ ਆਪਾਂ ਸੈਲਫੀ ਖਿੱਚ ਕੇ ਦਿਖਾ ਦੇਣਾ ਮੈਂ ਤੁਹਾਨੂੰ, ਤੁਸੀਂ ਤਾਂ ਇਹ ਕਹੋਗੇ ਵੀ ਬਸ ਮੈਂ ਜੱਚਦੀ ਏ ਤੇਰੇ ਨਾਲ ਹੈ। ਭਲਾ ਮੇਰੀ ਗੱਲ ਸੁਣੋ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ ਹੈ, ਆਪਾਂ ਸਾਰਾ ਕੁਝ ਕਰ ਦਾਂਗੇ, ਮੈਂ ਤੇਰਾ ਵੀਜ਼ਾ ਵੀ ਲਵਾ ਦੂੰਗਾ। ਹੋਰ ਦੱਸ।
ਪਰ ਫਿਰ ਮੈਂ ਹੁਣ ਇਹਨੂੰ ਕੀ ਕਹੂੰਗੀ?
ਕਹਿਣਾ ਕੀ ਆ ਤੂੰ, ਉਹ ਕਹਿਣ ਕੂਣ ਵਾਲੀ ਟੈਨਸ਼ਨ ਛੱਡ ਦੇ।
ਫਿਰ ਇਹ ਤਾਂ ਐਂ ਕਹੂਗਾ ਨਾ ਕਿ ਮੈਨੂੰ ਧੋਖਾ ਦੇਗੀ।
ਧੋਖਾ ਦੇਗੀ ਦੇਗੀ, ਉਹ ਤੈਨੂੰ ਬੜਾ ਸੱਚਾ ਸਵਿੱਤਰਾ ਲੱਗਦਾ ਜਦੋਂ ਤੈਨੂੰ ਐਡੇ ਐਡੇ ਗੱਪ ਮਾਰ ਕੇ ਲਿਆ ਸਕਦਾ।
ਯਾਰ, ਮੈਂ ਵੀ ਉਹਨੂੰ ਇਹ ਪੁੱਛਿਆ ਸੀਗਾ, ਮੈਂ ਕਿਹਾ ਤੂੰ ਮੈਨੂੰ ਬੀਏ ਦਾ ਸਰਟੀਫਿਕੇਟ ਦਿਖਾ, ਪਰ ਉਹ ਮੇਰੀ ਗੱਲ ਨੂੰ ਟਾਲੀ ਜਾਂਦਾ, ਮੈਨੂੰ ਦਿਖਾਉਂਦਾ ਹੀ ਨਹੀਂ।
ਹੂੰ। ਹੂੰ।
ਮੈਨੂੰ ਲੱਗਦਾ ਸੱਚੀਓ ਕਿਤੇ ਨੌਵੀਂ ਚੋਂ ਤਿੰਨ ਵਾਰ ਫੇਲ ਹੋ ਗਿਆ।
ਉਹ ਤਾਂ ਮੈਂ ਤੈਨੂੰ ਦੱਸਿਆ ਤਾਂ ਹੈਗਾ ਹੈ, ਉਹ ਜਦੋਂ ਤੈਨੂੰ ਉਹ ਧੋਖਾ ਦੇ ਸਕਦਾ, ਫਿਰ ਤੇਰੀ ਕੀ ਨੂਨ ਛੜਕਦੀ ਹੈਗੀ, ਤੂੰ ਧੋਖਾ ਦੇ ਦੇ ਹੈ। ਭਲਾ ਮੇਰੀ ਗੱਲ ਸੁਣੋ, ਪਹਿਲਾਂ ਮੈਨੂੰ ਇੱਕ ਗੱਲ ਦੱਸ ਦੋ, ਬੀਜੇ ਬੂਜੇ ਵਾਲੀ ਛੱਡ ਦੋ ਟੈਨਸ਼ਨ। ਮੇਰੀ ਏਜੰਟਾਂ ਏਜੰਟਾਂ ਨਾਲ ਸਾਰਿਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਕਿਉਂ ਪੜ੍ਹਿਆ ਲਿਖਿਆ ਮੈਂ ਜ਼ਿਆਦਾ ਹੈਗਾ। ਤੇ ਮੈਨੂੰ ਤੁਸੀਂ ਐਂ ਦੱਸੋ ਜੀ ਹੈ, ਮੈਨੂੰ ਪਿਆਰ ਕਰਦੇ ਹੋ ਤੁਸੀਂ? ਮੈਂ ਸੋਹਣਾ ਲੱਗਦਾ ਤੁਹਾਨੂੰ? ਸੱਚੀ ਦੱਸੋ।
ਲੱਗਦੇ ਹੋ, ਪਿਆਰ ਵੀ ਮੈਂ ਤੁਹਾਨੂੰ ਕਰਦੀ ਹਾਂ, ਪਰ ਮੈਂ ਉਹਨੂੰ ਕਿਵੇਂ ਕੀ ਕਹਾਂ?
ਹੈ ਜੀ। ਉਹਨੂੰ ਕਹਿਣ ਦੀ ਟੈਨਸ਼ਨ ਦੀ ਲੋੜ ਨਹੀਂ, ਉਹ ਮੈਂ ਤੁਹਾਨੂੰ ਆਪੇ ਦੱਸ ਦੂੰ। ਤੇ ਪਹਿਲਾਂ ਆਪਾਂ ਕੁਲਕੁਲੇ ਖਾਂਦੇ ਆ ਹੈ।
ਪ੍ਰਿਆ, ਓ ਪ੍ਰਿਆ, ਕਿੱਧਰ ਲੰਘੀ? ਪ੍ਰਿਆ ਸੁਣਦੀ ਨਹੀਂ? ਕਿੱਧਰ ਭਾਗੀ? ਮੰਮੀ ਏ,
ਹਾਂ ਤਾਂ।
ਇਹ ਪ੍ਰਿਆ ਕਿੱਥੇ ਆ? ਮੈਨੂੰ ਦੀਸ ਨਹੀਂ ਰਹੀ।
ਵੇ ਫਿਰ ਮੈਂ ਵੀ ਕਰਦੀ ਬਾਜਾਂ ਮਾਰਨ ਲੱਗ ਰਹੀ ਸੀ, ਮੈਨੂੰ ਤਾਂ ਆਪ ਨਹੀਂ ਦਿਖੀ ਹੈਗੀ, ਕਿੱਧਰ ਗਈ ਉਹ?
ਹੋਰ ਤੂੰ ਕਿੱਧਰ ਜਾ ਰਹੀ ਸੀ ਕਿ ਤੈਨੂੰ ਦਿਖੀ ਨਹੀਂ?
ਮੈਂ ਤਾਂ ਉਰੀ ਸੀਗੀ।
ਕਿੱਥੇ ਆ? ਨਾ ਤਾਂ ਉਹ ਅੰਦਰ ਹੈ, ਨਾ ਕਿਧਰੇ ਉਹਦੇ ਬਾਥਰੂਮ ਦੇ ਵਿੱਚ ਹੈ।
ਵੇ ਮੈਨੂੰ ਮੈਨੂੰ ਦਿਖਦਾ ਤਾਂ ਆਪਣੇ ਵਾਲਾ ਵੀ ਨਹੀਂ ਹੈਗਾ, ਉਹ ਕੀ ਦਿਖੂਗੀ?
ਆਪਣੇ ਨਾਲ ਤਾਂ ਮੈਨੂੰ ਰਾਤ ਦੀ ਨਹੀਂ ਦੀ ਰਿਹਾ।
ਮੈਨੂੰ ਐ ਲੱਗਦਾ ਹੈ ਜਿਹੜੇ ਉਹ ਲੇਜ ਲੂਜ ਖਵਾਉਂਦਾ ਤੀ, ਕੁਰਕੁਰੇ ਕਰਕਰੇ ਖਵਾਉਂਦਾ ਤੀ, ਮੈਨੂੰ ਐ ਲੱਗਦਾ ਕੋਈ ਦਾਲ ਚ ਕਾਲਾ ਤੀ।
ਇਹ ਕਦੇ ਉਹੀ ਤਾਂ ਨਹੀਂ ਕੁਛ ਕਰਤਾ। ਹੁਣ ਤੂੰ ਦੇਖ ਲੈ ਜਾਂ ਤਾਂ ਖੜੀ ਹੋ ਕੇ ਲੱਭ ਲੈ।
ਰਾਤ ਬਾਰਾਂ ਕ ਵਜੇ ਮੈਨੂੰ ਆਪਣੇ ਇਹਦਾ ਗੇਟ ਖੁੱਲਾ ਸੁਣ ਖੋਲਦਾ ਸੁਣਿਆਗਾ, ਪਰ ਬਿੜਕ ਤਾਂ ਮੈਂ ਲਈ, ਮੈਨੂੰ ਪਤਾ ਨਹੀਂ ਲੱਗਿਆ ਹੈਗਾ।
ਅੱਛਾ। ਲੈ, ਕਦੇ ਉਹੀ ਤਾਂ ਨਹੀਂ ਕੋਈ ਕਾਂਡ ਕਰਤਾ। ਉਰਾਂ ਪਰਾਂ ਨੂੰ ਦੇਖ ਲੋ, ਕਦੇ ਖੱਲਾਂ ਖੂੰਜਾਂ ਦੇ ਵਿੱਚ ਵੜ ਰਹੇ ਹੋਣ। ਇਹ ਬੇਬੇ ਹੈ ਨਹੀਂ ਖੱਲ ਖੂੰਜਾਂ ਦੇ ਵਿੱਚ ਵੀ। ਮੈਨੂੰ ਤਾਂ ਲੱਗਦਾ ਮੇਰੇ ਨਾਲ ਤਾਂ ਰੱਬ ਨੇ ਮਾੜੀ ਕਰਤੀ ਫੇਰ। ਵਿਆਹ ਕੇ ਤਾਂ ਮੈਂ ਲਿਆਉਂਦਾ ਰਹਿ ਗਿਆ, ਭਜਾ ਕੇ ਉਹਨੂੰ ਭੁੰਡੀ ਲੈ ਗਿਆ।